Uttarakhand ਦੇ ਪਿੰਡਾਂ ਦੇ ਵਿੱਚ ਗੈਰ Hindu ਅਤੇ ਰੋਹੰਗਿਆ ਮੁਸਲਮਾਨਾਂ ਦੇ ਦਾਖਲੇ ਦੇ ਉੱਪਰ ਪਾਬੰਦੀ ਲਗਾਉਣ ਵਾਲੇ ਸਾਈਨ ਬੋਰਡ ਲਗਾਏ ਗਏ ਨੇ। ਪਰ ਗੱਲ ਇੱਥੇ ਹੀ ਨਹੀਂ ਮੁੱਕਦੀ, ਕਿਉਂਕਿ ਇਹਨਾਂ ਦੇ ਵੱਲੋਂ ਇਸ ਦੇ ਉੱਪਰ ਇਹ ਵੀ ਲਿਖ ਦਿੱਤਾ ਗਿਆ ਹੈ ਕਿ ਜੇਕਰ ਕੋਈ ਅਜਿਹਾ ਕਰਦਾ ਹੈ, ਯਾਨੀ ਕਿ ਉਹਨਾਂ ਦੇ ਪਿੰਡਾਂ ਦੇ ਵਿੱਚ ਐਂਟਰੀ ਕਰਦਾ ਹੈ, ਤਾਂ ਉਹ ਉਸ ਨੂੰ ਦੰਡ ਜਾਂ ਫਿਰ ਕਾਨੂੰਨੀ ਕਾਰਵਾਈ ਦੇ ਵਾਸਤੇ ਵੀ ਤਿਆਰ ਰੱਖਣਗੇ। ਪਰੰਤੂ ਵੱਡੀ ਗੱਲ ਇਹ ਹੈ ਕਿ ਇਸ ਦੇ ਵਿੱਚ ਗ੍ਰਾਮ ਸਭਾ ਸ਼ੇਰਸੀ ਜਨਪਦ rudraprayag ਦਾ ਜਦੋਂ ਨਾਮ ਜਿਹੜਾ ਹੈਗਾ ਹੈ ਇਸ ਦੇ ਉੱਪਰ ਆਇਆ ਹੈ, ਤਾਂ ਕੀ ਹੈ ਇਸ ਪੂਰੇ ਮਾਮਲੇ ਦੇ ਪਿੱਛੇ ਦੀ ਹਕੀਕਤ, ਆਓ ਤੁਹਾਨੂੰ ਦੱਸਦੇ ਹਾਂ। Uttarakhand ਦੇ rudraprayag ਜ਼ਿਲ੍ਹੇ ਦੇ ਕਈ ਪਿੰਡਾਂ ਦੇ ਬਾਹਰ ਗੈਰ ਹਿੰਦੂਆਂ ਅਤੇ ਜਿਹੜੇ ਰੇਹੜੀ ਲਾਉਣ ਵਾਲੇ ਨੇ ਉਹਨਾਂ ਦੇ ਦਾਖਲੇ ਦੇ ਉੱਪਰ ਪਾਬੰਦੀ ਲਗਾਉਣ ਵਾਲੇ ਸਾਈਨ ਬੋਰਡ ਲਗਾਏ ਗਏ ਨੇ। ਇਸ ਦੇ ਵਿੱਚ ਖਾਸ ਤੌਰ ਤੇ ਜ਼ਿਕਰ ਇਹ ਵੀ ਕੀਤਾ ਗਿਆ ਹੈ ਕਿ ਰੋਹੰਗਿਆ ਮੁਸਲਮਾਨ ਜੋ ਨੇ ਉਹ ਵੀ ਇਹਨਾਂ ਪਿੰਡਾਂ ਦੇ ਵਿੱਚ ਨਹੀਂ ਆ ਸਕਦੇ। ਹਿੰਦੁਸਤਾਨ ਟਾਈਮਜ਼ ਦੀ ਰਿਪੋਰਟ ਦੇ ਮੁਤਾਬਿਕ ਜਿੱਥੇ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ, ਉੱਥੇ ਹੀ ਮੁਸਲਿਮ ਸੰਗਠਨਾਂ ਨੇ ਭਾਈਚਾਰੇ ਨੂੰ ਨਿਸ਼ਾਨਾ ਬਣਾਉਣ ਵਾਲੇ ਮਾਮਲਿਆਂ ਦੀ ਵੱਧ ਰਹੀ ਗਿਣਤੀ ਦੇ ਉੱਪਰ ਵੀ ਚਿੰਤਾ ਜ਼ਾਹਿਰ ਕੀਤੀ ਹੈ। Uttarakhand ਦੇ DGPAbhinavKumar ਨੇ ਸਥਾਨਕ ਪੁਲਿਸ ਨੂੰ ਮਾਮਲੇ ਦੀ ਜਾਂਚ ਕਰਨ ਅਤੇ ਵੱਖ-ਵੱਖ ਪਿੰਡਾਂ ਦੇ ਵਿੱਚ ਅਜਿਹੇ ਬੋਰਡ ਲਗਾਏ ਜਾਣ ਦੀਆਂ ਰਿਪੋਰਟਾਂ ਦੀ ਪੜਤਾਲ ਕਰਨ ਦੇ ਹੁਕਮ ਵੀ ਦਿੱਤੇ ਨੇ।
Rudraprayag SP से हमने इसमें एक रिपोर्ट मांगी है, वो रिपोर्ट आ जाएगी और साथ ही साथ जो मेरी जानकारी है उन्होंने एक क्षेत्राधिकारी CO level के ऑफिसर से इसकी जांच भी ऑर्डर कर दी है। और इसमें हमारा यही प्रयास रहेगा uttarakhand police का कि सबसे पहले तो जो स्थानीय जनता की भावनाएं हैं उनको समझते हुए और कानून के दायरे में रह के इसमें आगे कार्रवाई की जाए। कि ये हमारे बिल्कुल हम इस चीज का मानते हैं कि समय समय पे हो सकता है कुछ बाहर के लोग आके जघन्य अपराध कर दें, लेकिन ओवरऑल मेरा मानना है कि हमारे प्रदेश की कानून व्यवस्था अगर किसी भी आप पैरामीटर पे लेंगे काफी हद तक ठीक है। और जो ये हाल फिलहाल में जो ये घटनाएं हुई हैं जिनको लेके चिंता है, इसको हम तथ्यात्मक बातें रखी गई हैं, उनका हम मतलब उसका हम स्वागत करते हैं, उसको हम एक चुनौती के रूप में स्वीकार करते हैं। आज ही मैं एक डिटेल ऑर्डर जारी करने जा रहा हूं जिसमें सभी एसपीज को कहा गया है कि रात्रि में सभी पुलिस कप्तान स्वयं रात के 1 बजे तक गश्त करेंगे, अपने अपने क्षेत्रों में घूम के थाने चौकी, नाकाबंदी, पेट्रोलिंग आदि को चेक करेंगे।
Rudraprayag circle ਅਧਿਕਾਰੀ PrabodhKumarGhildiyal ਨੇ ਪੁਸ਼ਟੀ ਕੀਤੀ ਹੈ ਕਿ ਪੁਲਿਸ ਦੇ ਵੱਲੋਂ ਅਜਿਹੇ ਕਈ ਸਾਈਨ ਬੋਰਡ ਹਟਾ ਦਿੱਤੇ ਗਏ ਨੇ ਅਤੇ ਇਹਨਾਂ ਨੂੰ ਲਗਾਉਣ ਵਾਲੇ ਵਿਅਕਤੀਆਂ ਦੀ ਪਹਿਚਾਣ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਇੰਡੀਆ ਟੂਡੇ ਨੇ ਰਿਪੋਰਟ ਦੇ ਵਿੱਚ ਕਿਹਾ ਹੈ ਕਿ rudraprayag ਜ਼ਿਲ੍ਹੇ ਦੇ ਸੋਨਪ੍ਰਯਾਗ ਪਿੰਡ ਦੇ ਵਿੱਚ ਇੱਕ ਸਾਈਨ ਬੋਰਡ ਲਗਾਇਆ ਗਿਆ ਹੈ ਕਿ ਜੇਕਰ ਗੈਰ Hindu ਅਤੇ ਰੋਹੰਗਿਆ ਮੁਸਲਮਾਨ ਪਿੰਡ ਦੇ ਵਿੱਚ ਦਾਖਲ ਹੋਏ ਤਾਂ ਉਹਨਾਂ ਨੂੰ ਕਾਰਵਾਈ ਦਾ ਸਾਹਮਣਾ ਕਰਨਾ ਪਵੇਗਾ। ਨਿਆਲਸੂ ਦੇ ਪ੍ਰਧਾਨ PramodSingh ਨੇ ਹਿੰਦੁਸਤਾਨ ਟਾਈਮ ਨੂੰ ਦੱਸਿਆ ਕਿ ਸ਼ੇਰਸੀ, ਗੌਰੀਕੁੰਡ, ਤ੍ਰਿਯੁੰਗ ਨਾਰਾਇਣ, ਸੋਨਪ੍ਰਯਾਗ, ਬਾਰਸੂ, ਜਾਮੂ, ਆਰੀਆ, ਰਵੀਗ੍ਰਾਮ ਅਤੇ ਮਾਈਖੰਡਾ ਸਮੇਤ ਖੇਤਰ ਦੇ ਲਗਭਗ ਸਾਰੇ ਪਿੰਡਾਂ ਦੇ ਵਿੱਚ ਅਜਿਹੇ ਬੋਰਡ ਆ ਚੁੱਕੇ ਨੇ। Uttarakhand ਦੇ ਵਿੱਚ ਆਲ ਇੰਡੀਆ ਮਜਲਿਸ ਏ ਇਤਿਹਾਦੁਲ ਮੁਸਲਿਮੀਨ ਯਾਨੀ ਕਿ AIMIM ਦੇ ਸੂਬਾ ਪ੍ਰਧਾਨ ਨਈਅਰ ਕਾਜ਼ਮੀ ਨੇ ਰਾਜ ਦੇ DGP ਨੂੰ ਮਿਲ ਕੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਕਾਜ਼ਮੀ ਨੇ ਇਹ ਵੀ ਦੋਸ਼ ਲਗਾਇਆ ਹੈ ਕਿ ਹਾਲ ਹੀ ਦੇ ਵਿੱਚ ਝਗੜੇ ਤੋਂ ਬਾਅਦ ਮੁਸਲਿਮ ਘਰਾਂ ਤੇ ਹਮਲਾ ਕੀਤਾ ਗਿਆ ਅਤੇ ਉਹਨਾਂ ਨੂੰ ਲੁੱਟਿਆ ਗਿਆ, ਜਿਸ ਕਾਰਨ ਕਈ ਲੋਕਾਂ ਨੂੰ ਆਪਣੇ ਆਪਣੇ ਘਰਾਂ ਤੋਂ ਭੱਜਣ ਦੇ ਵਾਸਤੇ ਮਜਬੂਰ ਵੀ ਹੋਣਾ ਪਿਆ।
बहुत सेंसिटिव मामला है। जो लोग पिछले 70-80 साल से वहाँ रह रहे हैं, जिनके अपने घर हैं, अपनी ज़मीन है, अपने दुकानें हैं, कुछ किराएदार भी हैं, कुछ अपनी ज़ाती मकान में रहते हैं, कुछ किराएदारी पर रहते हैं, वो तमाम लोग वहाँ से जिस तरह से वो लोग वहाँ से निकले हैं और जिस तरह से उन्हें वहाँ रात को निकलना पड़ा, अपने छोटे बच्चों को, अपने बीवियों को वहाँ छोड़कर, और फिर रात को उन्हें वहाँ से निकाला गया, ये एक विचाराधीन मामला है और बड़े दयनीय स्थिति की बात है कि उत्तराखंड की पवित्र देवभूमि जिसे हम कहते हैं, उस भूमि के ऊपर ऐसा अत्याचार के वहाँ इंसान को इंसान का प्यासा बनाया जा रहा है। बहुत सारे ऐसे एलिमेंट्स हैं जो असामाजिक तत्व हैं जो वहाँ जाकर आग में घी डालने का काम कर रहे हैं। हमारी कल DGP साहब से मुलाकात हुई, हमने उन्हें पूरी स्थिति से अवगत कराया।
ਉਹਨਾਂ ਇਹ ਵੀ ਕਿਹਾ ਹੈ ਕਿ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲਣ ਤੋਂ ਬਾਅਦ ਸ਼ਹਿਰ ਤੋਂ ਭੱਜਣਾ ਪਿਆ ਅਤੇ ਸੈਂਕੜਿਆਂ ਹੀ ਹਿੰਸਕ ਪ੍ਰਦਰਸ਼ਨਕਾਰੀਆਂ ਦੀ ਭੀੜ ਨੇ ਸਾਡੀਆਂ ਦੁਕਾਨਾਂ ਅਤੇ ਸਾਡੇ ਭਾਈਚਾਰੇ ਦੇ ਲੋਕਾਂ ਉੱਪਰ ਹਮਲਾ ਕਰਨ ਤੋਂ ਬਾਅਦ ਆਪਣੇ ਆਪ ਨੂੰ ਅਸੀਂ ਬਚਾਉਣ ਦੇ ਵਾਸਤੇ ਅੱਧੀ ਰਾਤ ਨੂੰ ਲਗਭਗ 20 ਕਿਲੋਮੀਟਰ ਤੱਕ ਤੁਰ ਕੇ ਜਾਂ ਫਿਰ ਭੱਜ ਕੇ ਆਪਣੀ ਜਾਨ ਬਚਾਉਣ ਦੇ ਵਾਸਤੇ ਜਾਂਦੇ ਹਾਂ। ਉਹਨਾਂ ਕਿਹਾ ਕਿ ਇਸ ਦੌਰਾਨ ਮੀਂਹ ਪੈ ਰਿਹਾ ਸੀ, ਮੌਸਮ ਤੂਫਾਨੀ ਸੀ, ਪਰ ਅਸੀਂ ਆਪਣੀ ਜਾਨ ਬਚਾਉਣ ਦੇ ਵਾਸਤੇ ਬੇਤਾਬ ਸੀ। 3 ਦਹਾਕਿਆਂ ਤੋਂ ਪਹਾੜੀ ਸ਼ਹਿਰ ਦੇ ਵਿੱਚ ਰਹਿ ਰਹੇ ਭਾਜਪਾ ਦੇ ਘੱਟ ਗਿਣਤੀ ਵਿੰਗ ਦੇ ਕਾਰਜਕਾਰੀ ਅਹਿਮਦ ਹਸਨ ਨੇ ਇਹ ਵੀ ਕਿਹਾ ਹੈ ਕਿ ਇਸ ਤਰ੍ਹਾਂ ਦੇ ਨਾਲ ਜਦੋਂ ਅਸੀਂ ਆਪਣੇ ਘਰਾਂ ਨੂੰ ਛੱਡ ਕੇ ਜਾ ਰਹੇ ਹਾਂ ਤਾਂ ਸਾਡੇ ਦਿਲ ਜੋ ਨੇ ਉਹ ਪਸੀਜ ਗਏ ਨੇ ਕਿ ਆਖਿਰ ਸਾਡਾ ਇਸ ਮੁਲਕ ਦੇ ਉੱਪਰ ਕੋਈ ਹੱਕ ਵੀ ਨਹੀਂ ਕਿ ਸਾਨੂੰ ਪਿੰਡਾਂ ਦੇ ਬਾਹਰ ਬੋਰਡ ਲਗਾ ਕੇ ਰੋਕਿਆ ਜਾ ਰਿਹਾ ਹੈ ਕਿ ਤੁਸੀਂ ਇਹਨਾਂ ਪਿੰਡਾਂ ਦੇ ਵਿੱਚ ਐਂਟਰ ਨਹੀਂ ਕਰ ਸਕਦੇ। ਇਹ ਜੋ ਬੋਰਡ ਨੇ ਇਹ ਹੁਣ ਉੱਤਰਾਖੰਡ ਸਰਕਾਰ ਅਤੇ ਹੋਰ ਜਿਹੜੇ ਹੈਗੇ ਨੇ ਲੋਕ, ਖਾਸ ਤੌਰ ਦੇ ਉੱਪਰ ਉੱਚ ਅਧਿਕਾਰੀਆਂ ਦੀ ਪਹੁੰਚ ਦੇ ਵਿੱਚ ਸਾਰਾ ਮਾਮਲਾ ਧਿਆਨ ਆਉਣ ਤੋਂ ਬਾਅਦ ਬੋਰਡਾਂ ਨੂੰ ਤਾਂ ਹੁਣ ਕਾਫੀ ਜ਼ਿਆਦਾ ਤੇਜ਼ੀ ਦੇ ਨਾਲ ਹਟਾਇਆ ਜਾ ਰਿਹਾ ਹੈ। ਪਰ ਨਾਲ ਦੀ ਨਾਲ ਦੱਸ ਦਈਏ ਕਿ ਗੈਰ ਹਿੰਦੂਆਂ ਅਤੇ ਰੋਹੰਗੀਆ ਮੁਸਲਮਾਨਾਂ ਨੂੰ ਚੇਤਾਵਨੀ ਦੇਣ ਵਾਲੇ ਸਾਈਨ ਬੋਰਡ ਭਾਵੇਂ rudraprayag ਦੇ ਪਿੰਡਾਂ ਤੋਂ ਵੀ ਗਾਇਬ ਹੋ ਗਏ ਨੇ, ਪਰ ਅੰਤਰਿਵ ਦੇ ਵਿੱਚ ਜੋ ਹੈ ਯਾਨੀ ਕਿ ਅੰਦਰੂਨੀ ਜੋ ਤਣਾਅ ਹੈ ਉਹ ਹਲੇ ਵੀ ਬਰਕਰਾਰ ਹੈ। ਉੱਤਰਾਖੰਡ ਦੇ ਵਿੱਚ ਤੀਰਥ ਯਾਤਰਾ ਦੇ ਸੀਜ਼ਨ ਦੇ ਆਲੇ ਦੁਆਲੇ ਇਕੱਠੇ ਬੁਣੇ ਹੋਏ ਰੋਜ਼ੀ ਰੋਟੀ ਦੇ ਨਾਲ ਇਹ ਪਿੰਡ ਫਿਰਕੂ ਸਦਭਾਵਨਾ ਤੇ ਪ੍ਰਫੁੱਲਤ ਹੋਣ ਲੱਗੇ ਨੇ। Rudraprayag ਕੇਦਾਰਨਾਥ ਯਾਤਰਾ ਦੇ ਨਾਲ ਇੱਕ ਮੁੱਖ ਸਟਾਪ ਦੇ ਵਜੋਂ ਜਾਣਿਆ ਜਾਂਦਾ ਹੈ, ਪਰ ਹਾਲ ਹੀ ਦੇ ਮਹੀਨਿਆਂ ਦੇ ਵਿੱਚ ਇੱਕ ਮਹੱਤਵਪੂਰਨ ਤਬਦੀਲੀ ਦੇਖੀ ਗਈ ਹੈ ਇੱਥੇ, ਜਿਸ ਨਾਲ ਬਹੁਤ ਸਾਰੇ ਵਸਨੀਕ ਵੱਧ ਰਹੇ ਪਾੜੇ ਦੇ ਬਾਰੇ ਚਿੰਤਤ ਨੇ ਅਤੇ ਭਵਿੱਖ ਦੇ ਬਾਰੇ ਵਿੱਚ ਉਹਨਾਂ ਨੂੰ ਵੀ ਕਾਫੀ ਜ਼ਿਆਦਾ ਚਿੰਤਾ ਹੋ ਰਹੀ ਹੈ। ਪੋਸਟਰ ਪਿਛਲੇ ਹਫ਼ਤੇ ਚਮੋਲੀ ਦੇ ਵਿੱਚ ਇੱਕ ਜਿਨਸੀ ਸ਼ੋਸ਼ਣ ਦੇ ਮਾਮਲੇ ਤੋਂ ਬਾਅਦ ਜ਼ਾਹਿਰ ਹੁੰਦੇ ਨੇ।
ਪਰੰਤੂ ਇਹਨਾਂ ਬੋਰਡਾਂ ਨੂੰ ਹਟਾਉਣ ਦੇ ਬਾਵਜੂਦ ਕੀ ਦਿਲਾਂ ਦੇ ਵਿੱਚ ਜੋ ਇੱਕ ਨਫ਼ਰਤ ਦੀ ਭਾਵਨਾ ਲਗਾਤਾਰ ਪੈਦਾ ਹੁੰਦੀ ਜਾ ਰਹੀ ਹੈ ਜਾਂ ਫਿਰ ਕਿਸੇ ਦੇ ਵੱਲੋਂ ਪੈਦਾ ਕੀਤੀ ਜਾ ਵੀ ਰਹੀ ਹੋਵੇ, ਉਸ ਨੂੰ ਕਿਵੇਂ ਕੰਟਰੋਲ ਦੇ ਵਿੱਚ ਕੀਤਾ ਜਾਵੇਗਾ, ਇਹ ਇੱਕ ਵੱਡਾ ਸਵਾਲ ਲਗਾਤਾਰ ਬਣਿਆ ਹੋਇਆ ਹੈ। ਬਾਕੀ ਇਸ ਪੂਰੇ ਮਾਮਲੇ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ। ਬਾਕੀ ਇਸੇ ਪ੍ਰਕਾਰ ਦੀਆਂ ਹੋਰ ਖਬਰਾਂ ਜਾਣਨ, ਸੁਣਨ ਤੇ ਵੇਖਣ ਦੇ ਵਾਸਤੇ ਜੁੜੇ ਰਹੋ ਸਾਡੇ ਨਾਲ Sikh News Express ਦੇ ਉੱਪਰ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।